ਸਬੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਜਿੰਨੇ ਜੰਤਰ ਮੰਤਰ ਨੇ ਨਾ ਇਹ ਕਰਦੇ, ਵੇਦ ਵਿੱਚ ਲਿਖੇ ਹੋਏ ਨੇ, ਉਹ ਝੂਠ ਨੇ। ਜਿਹੜੇ ਜੰਤਰ ਮੰਤਰ ਜਿੰਨੇ ਵੀ ਨੇ ਨਾ ਕਰਦੇ, ਉਹਨਾਂ 'ਚ ਕੋਈ ਸ਼ਕਤੀ ਨਹੀਂ ਹੈਗੀ।
ਸਬੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਉਹਨਾਂ 'ਚ ਵਿਸ਼ਵਾਸ ਨਾ ਕਰਿਓ।
ਸਬੈ ਫੋਕਟੰ ਧਰਮ ਹੈ ਭਰਮ ਤੰਤਰੰ।
ਇਹ ਤਾਂ ਸੰਤ ਦਾ ਦਿੰਦੇ ਲਿਖ ਲਿਖ ਕੇ ਜੰਤਰ ਮੰਤਰ, ਉਹ ਫਿਰ ਗੁਰਸਿੱਖ ਕਿੱਥੇ ਨੇ? ਉਹਦਾ ਸਿੱਖ ਹੈ ਹੀ ਨਹੀਂ। ਇਹ ਤਾਂ ਕਹਿੰਦੇ ਨੇ ਬੇਰੀ ਤੇ ਐਂ ਹੋ ਗਿਆ, ਕਰਕੇ ਤਾਂ ਦਿਖਾਉਣ ਇਹ। ਇਹ ਤਾਂ ਗੁਰਬਾਣੀ ਤਾਂ ਮੰਨਦੀ ਹੈ ਨਹੀਂ। ਬੇਰੀ ਨੇ ਅੱਖਾਂ ਦੇਤੀ, ਮੈਂ ਪੱਟ ਦਿੰਦਾ, ਬੇਰੀ ਮੇਰੀਆਂ ਅੱਖਾਂ ਖੋਲ੍ਹ ਵੇ ਤੇ ਕਬਲ ਖੋਲ। ਇਹ ਕਹਿ ਦੇਣ ਸਾਰੇ, ਮੈਂ ਪੱਟਿਆ ਉਹਨੂੰ ਇਕੱਲਾ ਹੀ ਪੱਟ ਦਿੰਦਾ। ਕਿਉਂ ਝੂਠ ਬੋਲਦੇ ਹੋ? ਝੂਠ ਨਹੀਂ ਚੱਲਣਾ ਹੈਗਾ। ਅਸੀਂ ਲੋਕਾਂ ਦਾ ਝੂਠ ਕਿਹਾ, ਤੁਸੀਂ ਸਾਡੇ ਘਰ ਝੂਠ ਪੜਤਾ। ਤੁਸੀਂ ਕਿਵੇਂ ਪੜ੍ਹ ਦੋਗੇ ਝੂਠ? ਹੱਦ ਹੋ ਗਈ। ਕੌਣ ਮੰਨ ਲੂਗਾ ਸਾਇੰਸ ਦੇ ਯੁੱਗ ਤੁਹਾਡੀਆਂ ਗੱਲਾਂ? ਜਦ ਬੇਰੀ ਕਿੱਥੇ ਗਈ ਸੀ ਜਦ ਬਰੂਦ ਨਾਲ ਉਡਾਤਾ ਸੀ ਹਰਿਮੰਦਰ ਸਾਹਿਬ? ਉਹਨਾਂ ਨੂੰ ਕਿਉਂ ਨਹੀਂ ਮਾਰਿਆ ਬੇਰੀ ਨੇ?
ਉਹਦੀਆਂ ਅੱਖਾਂ ਖੁੱਲ੍ਹੀਆਂ, ਉਹਦੀਆਂ ਅੱਖਾਂ ਖੁੱਲ੍ਹੀਆਂ ਨੇ।
ਉਦੋਂ ਕਿੱਥੇ ਗਈ ਸੀ ਬੇਰੀ ਤੁਹਾਡੀ? ਬਕਵਾਸ ਕਰੀ ਜਾਂਦੇ ਹੈਂ। ਚੰਗਾ ਮਜ਼ਾਕ ਬਣਾਇਆ ਤੁਸੀਂ। ਸਾਰੀ ਗੁਰਬਾਣੀ ਛੱਡ ਕੇ ਬੇਵਕੂਫ ਬਣਾਉਂਦੇ ਤੁਸੀਂ ਲੋਕਾਂ ਨੂੰ। ਗੁਰੂ ਨਹੀਂ ਮੰਨਦਾ ਸਾਡਾ, ਕਹਿੰਦਾ ਝੂਠ ਹੈ। ਅਸੀਂ ਤਾਂ ਕਹਿੰਦੇ ਝੂਠ ਹੈ, ਗੁਰੂ ਨੇ ਕਿਹਾ ਝੂਠ ਹੈ, ਅਸੀਂ ਕਹਾਂਗੇ ਝੂਠ ਹੈ। ਕਦੇ ਚੁੱਪ ਸੀ, ਇਹਦਾ ਮਤਲਬ ਤੁਸੀਂ ਸਾਰੇ ਸਾਡਾ ਨਾਸ਼ ਕਰ ਦੋਗੇ। ਹਾਂ,
ਸਬੈ ਫੋਕਟੰ ਧਰਮ ਹੈ ਭਰਮ ਤੰਤਰੰ।
ਇਹ ਸਾਰੇ ਭਰਮ ਤੰਤਰ ਨੇ, ਕੱਖ ਵੀ ਨਹੀਂ ਇਹਨਾਂ ਦੇ ਵਿੱਚ। ਅਸੀਂ ਫੜ ਫੜ ਕੇ ਛਿਤਰਾਈ ਕੀਤੀ ਇਹਨਾਂ ਦੀ, ਬੜੇ ਸੰਤਾਂ ਦੀ, ਸੰਗਲ ਲਾ ਲਾ ਕੇ ਪੈਰੀਂ ਪੈਂਦੇ ਹੁੰਦੇ ਸੀ ਇਹ। ਅਸੀਂ ਨਾ ਇੱਥੇ ਵਾਲਾ ਪਿਆਰਾ ਸਿੰਘ ਝਾੜ ਸਾਹਿਬ ਵਾਲਾ ਪੈਰੀਂ ਪੈਂਦਾ ਸੀ ਮੇਰੇ, ਕਹਿੰਦਾ ਮੈਂ ਗੁਰੂ ਨਾਨਕ ਦਾ ਅਵਤਾਰ, ਮੈਂ ਤੈਨੂੰ ਮੈਂ ਵੱਢੂੰਗਾ ਹੁਣ ਥੋੜ੍ਹਾ ਥੋੜ੍ਹਾ ਕਰਕੇ।
ਝਾੜ ਸਾਹਿਬ।
ਕਹਿੰਦਾ ਕੀ ਗੱਲ? ਮੈਂ ਗੁਰੂ ਨਾਨਕ ਦੇ ਦਰਸ਼ਨ ਕਰੂੰ ਤੇਰੇ ਚੋਂ।
ਕਿੱਥੇ ਬਈ ਮੈਂ ਕਲਾਸ ਚ ਬਾਅਦ ਚ ਕਰ।
ਰੋਣ ਲੱਗ ਗਿਆ, ਮਿੰਨਤਾਂ ਕਰੇ ਉਹ ਫਤਿਹਗੜ੍ਹ ਸਾਹਿਬ।
ਹੂੰ।
ਤੂੰ ਸਮਝਦਾ ਕੀ ਹੋਇਆ?
ਨਹੀਂ, ਇਹ ਬਿੱਟੂ ਉੱਧਰ ਛੱਡ ਜੂਗਾ 8 ਵਜੇ।
ਤੂੰ ਇਹਨਾਂ ਤੂੰ ਜਾਂ ਆਏ ਲੋਕਾਂ ਤੈਨੂੰ ਮੰਨਦੇ ਹੁਣ ਨੇ, ਥਪੜਾਈ ਕਰ ਕਰਕੇ ਤੇਰਾ ਮੂੰਹ ਕਰ ਦਾਂਗੇ ਦੂਏ ਪਾਸੇ ਨੂੰ। ਤੂੰ ਛੇੜਿਆ ਕਿਹਨੂੰ ਹੈ? ਬਸ ਜਦ ਹੀ ਪੈਰੀਂ ਪੈ ਗਿਆ। 27-28 ਸਾਲ ਦੀ ਉਮਰ ਸੀ ਸਾਰੀ ਮੇਰੀ, ਜਦ ਸੰਨ 62 ਦੀ ਗੱਲ ਹੈ।
ਜ਼ਿਆਦਾ ਚੌੜਾ ਹੋਣ ਲੱਗ ਗਿਆ। ਦੁਨੀਆ ਜੋ ਮੱਥਾ ਟੇਕਣ ਲੱਗ ਗਈ ਸੀ ਨਾ ਸਾਰੀ ਉਹ। ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਤਲਵਾਰ ਮਾਰੀ, ਪਾਰ ਜਾਊਗੀ, ਬੜਾ ਤੁਰਿਆ ਫਿਰਦਾ। ਨਾਲੇ ਉਹਨੂੰ ਦੁਨੀਆ ਡਰਦੀ ਸੀ, ਪਤਾ ਨਹੀਂ ਕੀ ਹੈ ਇਹ, ਇਹ ਬੇਰੀ ਨੂੰ ਲਈ ਫਿਰਦੇ। ਉਹ ਆਦਮੀ ਸੀ, ਬਹੁਤ ਕੁਝ ਦੇਖਿਆ ਹੋਇਆ।
ਬਿਨਾ ਏਕ ਆਸੰ ਨਿਰਾਸੰ ਸਭੇ ਹੈ।
ਬਿਨਾ ਏਕ ਆਸੰ ਨਿਰਾਸੰ ਸਭੇ ਹੈ, ਇੱਕ ਦੀ ਆਸ ਤੋਂ ਬਿਨਾਂ ਸਭ ਨਿਰਾਸ ਨੇ, ਕੱਖ ਨਹੀਂ ਹੈ ਕਿਸੇ ਕੋਲ। ਉਹ ਮੈਨੂੰ ਕੋਈ ਅਰਦਾਸ ਕਰਕੇ ਇਹਨਾਂ ਦੇ ਜਥੇਦਾਰਾਂ 'ਚ ਪੰਜੇ ਅਰਦਾਸ ਕਰਕੇ ਪੂਰੀ ਕਰਕੇ ਦਿਖਾ ਦੇਣ। ਬੇਰੀ ਥੱਲੇ ਕਰ ਲੈਣ, ਚਾਹੇ ਹੋਰ ਕਿਤੇ ਕਰ ਲੈਣ ਜਾ ਕੇ, ਜਾਂ ਪਿੱਪਲ ਹੈ ਉਹਨਾਂ ਦਾ ਉਹਦੇ ਥੱਲੇ ਕਰ ਲੈਣ, ਸਾਧਾਂ ਦਾ, ਬ੍ਰਹਮ ਬੂਟਾ। ਕਰਕੇ ਤਾਂ ਦਿਖਾਓ ਕੁਛ। ਗੱਲਾਂ ਮਾਰੀ ਜਾਂਦੇ ਨੇ। ਦੁਕਾਨ ਚੱਲਦੀ ਹੈ, ਫੈਕਟਰੀ, ਪੈਸੇ ਆਉਂਦੇ ਨੇ, ਅੰਨ੍ਹੇ ਹੋਏ ਹੋਏ ਨੇ।
ਬਿਨਾ ਏਕ ਨਾਮੰ ਨ ਕਾਮੰ ਕਬੇ ਹੈ।
ਇੱਕ ਨਾਮ ਦੇ ਬਿਨਾਂ ਕਿਸੇ ਨੇ ਕੰਮ ਨਹੀਂ ਆਉਣਾ, ਭੁਲੇਖੇ 'ਚ ਨਾ ਰਹੇ ਕੋਈ।
ਕਾਮੰ ਕਬੇ ਹੈ।
ਕਦੇ ਵੀ ਕੰਮ ਨਾ ਆਇਆ, ਨਾ ਕਦੇ ਆਊਗਾ। ਨਾਮ ਨੇ ਕੰਮ ਆਉਣਾ, ਜਦ ਆਉਣਾ ਕਿਸੇ। ਜੇ ਇਹ ਕੰਮ ਆਉਂਦੇ, ਐਡੇ ਐਡੇ ਬੜੇ ਰਾਜੇ ਨੇ, ਉਹ ਰਿਸ਼ਵਤ ਦੇ ਕੇ ਨਾ ਰਹਿ ਜਾਂਦੇ ਇੱਥੇ, ਰਿਸ਼ਵਤ ਦੇ ਕੇ ਆਪਣੀ ਉਮਰ ਨਾ ਵਧਾ ਲੈਂਦੇ। ਪਤਾ ਵੀ ਨਹੀਂ ਲੱਗਦਾ ਕਿੱਥੇ ਨੂੰ ਲੈ ਗਏ, ਕਿੱਥੇ ਨੂੰ ਚਲਿਆ ਗਿਆ ਜਾਂ ਨਿਕਲਦਾ ਸਰੀਰ ਚੋਂ, ਕਿਸੇ ਨੂੰ ਨਹੀਂ ਪਤਾ ਹੁੰਦਾ। ਉਹ ਜਿਵੇਂ ਅੱਤਵਾਦੀ ਆ ਮੁੰਡਿਆਂ ਨੂੰ ਚੱਕ ਕੇ ਲੈ ਜਾਂਦੇ ਤੇ ਪੁਲਿਸ ਵਾਲੇ, ਉਹ ਚੰਗੇ ਭਲਿਆਂ ਨੂੰ ਵੀ ਲੈ ਜਾਂਦੇ ਤੇ ਉਹ ਤਾਂ ਭੁਲੇਖੇ ਨਾਲ ਚਾਹੇ ਕਿਸੇ ਤਰੀਕੇ ਨਾਲ, ਇਹ ਨਹੀਂ ਦੱਸਦੇ ਕਿੱਥੇ ਹੈ। ਪਤਾ ਵੀ ਨਹੀਂ ਲੱਗਣਾ ਆਤਮਾ ਨੇ ਕਿੱਥੇ ਚਲੀ ਜਾਣਾ, ਜਿਹੜੇ ਪੈਰ ਅੜਾਈ ਫਿਰਦੇ ਨੇ ਇੱਥੇ ਹੁਣ। ਕੀ ਪਤਾ ਕਿਹੜੇ ਗਰੀਬ ਤੇ ਗਰੀਬ ਦੇ ਜਾ ਕੇ ਜੰਮ ਪੈਣਾ ਉਹਨੇ, ਕਿੱਥੇ ਸਜ਼ਾ ਦੇ ਦੇਣੀ ਹੈ। ਹੁਣੇ ਚੌੜੇ ਹੋਏ ਫਿਰਦੇ ਨੇ। ਕੀ ਪਤਾ ਲੱਗਣਾ ਕਿੱਥੇ ਦੇ ਦੂ, ਕਿੱਥੇ ਪੈਦਾ ਕਰ ਲੈਣਾ ਤੁਹਾਨੂੰ। ਪਤਾ ਕੁਛ? ਕੋਈ ਸੋਚਦਾ ਹੀ ਨਹੀਂ ਗੱਲ ਗਾਹਾਂ ਦੀ, ਪਤਾ ਹੀ ਨਹੀਂ ਹੈ। ਪਤਾ ਨਹੀਂ ਕਾਹਦਾ ਨਸ਼ਾ ਹੋਇਆ ਇਹਨਾਂ ਨੂੰ।